ਲੈ ਵੀ ਰਵੀ, ਆਹ ਨਵੀਂ ਗੇਮ ਲਿਆਂਦੀ ਹੈ ਹੁਣ ਤੇ ਇਹਦੇ ਚਾਰ ਰੱਖਣੇ ਬਣਾਉਣੇ ਆਪਾਂ, ਜਿਵੇਂ ਆਹ ਡੱਬੇ, ਚਾਰ ਡੱਬੇ, ਤੇ ਚਾਰ ਡੱਬੇ ਬਣਾ ਕੇ ਦਿਖਾ ਦੇ, ਤੈਨੂੰ ਮੈਂ ਮੰਨ ਜੂਗਾ।
ਅੱਛਾ। ਅੱਛਾ। ਹਾਂ। ਅੱਛਾ ਮੰਜੂ, ਇਹ ਤਾਂ ਬੜੀ ਔਖੀ ਗੇਮ ਲਾਈ ਆ ਲੱਗਦਾ ਹੈ।
ਹਾਂ। ਨਾ ਨਾ, ਔਖੀ ਤਾਂ ਕਾਹਦੀ ਐ, ਬਸ ਦੋ ਇੱਟਾਂ ਹਿਲਾਵੇਂਗਾ, ਇੰਨਾ ਵੀ ਦੱਸ ਦਿੰਨਾ ਤੈਨੂੰ, ਹਿੰਟ ਦੇ ਦਿੰਨਾ, ਤੇ ਚਾਰ ਰੱਖਣੇ ਬਣ ਜਾਣਗੇ।
ਹਾਂ। ਅੱਛਾ, ਦੋ ਹੀ ਹਿਲਾਉਣੀ ਆ, ਵੱਧ ਨਹੀਂ ਹਿਲਾਉਣੀ?
ਦੋ ਹੀ ਹਿਲਾਉਣੀ ਹੈ। ਨਾ, ਹਿਲਾ ਤਾਂ ਭਾਵੇਂ ਚਾਰ, ਆਹ, ਤਿੰਨ ਇੱਟਾਂ ਤੋਂ ਵੱਧ ਨਹੀਂ ਹਿਲਾਉਣੀਆਂ।
ਅੱਛਾ, ਠੀਕ ਹੈ, ਦੇਖਦੇ ਆ ਫਿਰ ਕਰਕੇ।
ਹਾਂ ਹਾਂ ਹਾਂ, ਦੋ ਇੱਟਾਂ ਨਾਲ ਬਣ ਜੂ ਯਾਰ ਬਸ।
ਮੰਨ
ਹੂੰ ਇਹ ਤਾਂ ਗਲਤ ਆ ਗਈ।
ਇਹ ਤਾਂ ਗਲਤ ਆ ਗਈ।
ਹਾਂ, ਫਿਰ ਉਹ ਦੋ ਵਾਧੂ ਹੋ ਗਈਆਂ।
ਹੂੰ।
ਹੁਣ ਦੇਖ ਲੈ ਤੂੰ।
ਅਮ ਜੇ ਆਪਾਂ ਆਹ ਲਾਈਏ, ਇਹ ਫਿਰ ਆ ਰਹਿ ਗਿਆ ਹਨਾ।
ਤੇ ਹੋਰ ਫਿਰ ਉਹ ਖੁੱਲ ਜੂਗਾ, ਉਹਦਾ ਕੀ ਕਰੇਗਾ?
ਹੂੰ।
ਬਸ ਇੱਥੇ ਹੀ ਪਾ ਦੇ। ਹਾਂ ਫਿਰ।
ਹਾਂ, ਹੁਣ ਆ ਗਈ ਮਾਸਟਰਾ ਸਮਝ ਤੇਰੀ।
ਹੂੰ।
ਇਹ ਇਹਨੂੰ ਇੱਥੇ ਲਾ ਤੇ ਆਹ ਬਣ ਗਿਆ ਰਾਣੀ ਦਾ ਮਹਿਲ।
ਹਾਂ, ਬਣ ਗਈ ਨਾ ਗੱਲ।
ਹਾਂ।
ਐਂ ਸੀ, ਤੈਨੂੰ ਮੈਂ ਦੱਸਿਆ ਸੀ, ਮੈਂ ਕਿਹਾ ਦੋ ਇੱਟਾਂ ਹਿਲਾਉਣੀਆਂ ਹੀ ਪੈਣਗੀਆਂ। ਪਹਿਲਾਂ ਮੈਂ ਤੈਨੂੰ ਤਾਂ ਤੈਨੂੰ ਜਾਣ ਕੇ ਕਿਹਾ ਸੀ, ਮੈਂ ਉਲਝ ਹੀ ਜਾਊਗਾ, ਫਿਰ ਮੈਂ ਕਿਹਾ ਚੱਲ ਦੋ ਸਹੀ ਦੱਸ ਦਿੰਨੇ ਆ, ਫਿਰ ਇਹਨੂੰ ਥਿਆ ਜਾਊਗਾ। ਇਹ ਦੋ ਇੱਟਾਂ ਨਾਲ ਹੀ ਹੋ ਗਿਆ। ਜੇ ਦੋ ਇੱਟਾਂ ਆਪਾਂ ਹੁਣ ਹੋਰ ਕੋਈ ਹਿਲਾਉਣੇ ਆ ਤਾਂ ਚੱਲਦਾ ਨਹੀਂ ਸੀ ਇਹ ਤੋਂ, ਤਾਂ ਹੀ ਦੋ ਇੱਧਰੋਂ ਐ ਵੱਧ ਰੱਖੀਆਂ ਸੀਗੀਆਂ। ਹੁਣ ਜਿਹੜਾ ਕੋਈ ਦਿਮਾਗ ਵਾਲਾ ਸੀ, ਉਹ ਖੂੰਜੇ ਬੰਨੀ ਦਾ ਝਾਕਦਾ ਨਹੀਂ ਸੀ, ਉਹ ਤਾਂ ਇੱਧਰ ਹੀ ਝਾਕੀ ਜਾਂਦਾ ਸੀ ਵੀ ਆਹ ਬੰਦ ਕਰਕੇ ਤੇ ਉੱਥੇ ਚਲਾਈਏ, ਉੱਥੇ ਤਿੰਨ ਨਾਲ ਚੱਲਦਾ।
ਹੂੰ। ਹੂੰ।
ਹੁਣ ਹੋਰ ਪਾਸੇ ਚੱਲਦਾ ਨਹੀਂ ਕਿਸੇ ਪਾਸੇ ਇਹ। ਹੁਣ ਜੇ ਕੋਈ ਚੱਕ ਲੈ ਬੇਸ਼ੱਕ ਤਿੰਨ ਹਿਲਾ ਕੇ ਫਿਰ ਬਣਦਾ ਸੀ, ਫਿਰ ਇੱਟ ਘਟਦੀ ਸੀ ਇੱਕ। ਉਹ ਡੱਬਾ ਜਦੋਂ ਬੰਦ ਹੋ ਗਿਆ ਤਾਂ ਸਮਝ ਲੈ ਹੁਣ ਇੱਥੋਂ ਜਾ ਕੇ ਆਹ ਡੱਬਾ ਬੰਦ ਹੋ ਗਿਆ ਤੇ ਗੇਮ ਘੁੰਮ ਗਈ ਸਾਰੀ। ਚੱਕ, ਅਗਲਾ ਕਹਿੰਦਾ ਬਣਦੀ ਨਹੀਂ, ਐ ਬਣਾਏ ਇਹ ਚਾਰ ਡੱਬੇ ਭਾਈ।
ਹੂੰ, ਤੂੰ ਤਾਂ ਬਣ ਗਿਆ ਮੈਥ ਦਾ ਮਾਸਟਰ।
ਹਾਂ, ਸਤਿ ਸ੍ਰੀ ਅਕਾਲ ਜੀ। ਜੇ ਤੁਹਾਨੂੰ ਗੇਮ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲੇ ਦੱਸਿਓ ਵੀ ਤੁਹਾਨੂੰ ਕਹੇ ਕਹੇ ਜਿਹਾ ਲੱਗਿਆ ਇਹ ਪ੍ਰੋਗਰਾਮ, ਫਿਰ ਇਹੋ ਜਿਹੀਆਂ ਬਣਾ ਲਿਆ ਕਰਾਂਗੇ।
ਧੰਨਵਾਦ।
ਧੰਨਵਾਦ ਜੀ।
ਹਾਂ।